ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ YouTube channel Proud to be a Farmer ਤੇ। ਲਓ ਵੀ ਮਿੱਤਰੋ, ਦਿਨ ਹੈਗਾ ਅੱਜ ਸੋਮਵਾਰ, ਤਰੀਕ ਪੰਜ, ਮਹੀਨਾ ਸ਼ਾਇਦ ਅੱਠਵਾਂ ਤੇ ਦੋ ਹਜ਼ਾਰ ਚੌਵੀ। ਅੱਜ ਸਵੇਰੇ ਸਵੇਰੇ ਆ ਗਏ ਖੇਤ। ਆ ਪੰਦਰਾਂ ਸੌ ਨੌਂ ਚ ਪਾਵਾਂਗੇ ਆਪਾਂ ਹਰੇ। ਮੌਸਮ ਦਿਖਾ ਦਈਏ ਤੁਹਾਨੂੰ ਇੱਕ ਵਾਰ, ਕਰੋ ਬੱਦਲ ਚੈੱਕ। ਬਸ ਸਾਡੇ ਪੱਲੇ ਬੱਦਲੇ ਆ, ਮੀਂਹ ਮੂੰਹ ਨਹੀਂ ਆਉਂਦਾ। ਲਓ, ਮੌਸਮ ਪੂਰਾ ਘੈਂਟ ਹੈ। ਇਹ 'ਚ ਪਾਉਣਾ ਆਪਾਂ ਨੇ ਰੇਹ। ਪਾਣੀ ਪਾ ਲਈਏ ਥੋੜਾ ਜਿਹਾ, ਫਿਰ ਇਹ 'ਚ ਪਾਵਾਂਗੇ ਰੇਹ। ਲਾਈਟ ਹੈਗੀ ਹੈ, ਚਲੋ ਵੈਸੇ ਤਾਂ ਮੀਂਹ ਵਾਲਾ ਮੌਸਮ ਹੈ, ਪਰ ਫੇਰ ਵੀ ਆਪਾਂ ਚਲਾ ਲੈਂਦੇ ਹਾਂ ਮੋਟਰ। ਇਹ ਕਿਹੜਾ ਪਾਉਂਦਾ, ਦੇਖਿਓ ਹੁਣ ਆਊ ਇੱਥੋਂ। ਸਵੇਰੇ ਸਵੇਰੇ ਚੱਲ ਰਹੀ ਆ ਹਵਾ ਵਧੀਆ। ਦੁਪਹਿਰੇ ਜੇ ਜਾ ਕੇ ਇਹਨੂੰ ਪਤਾ ਨਹੀਂ ਕੀ ਹੋ ਜਾਂਦਾ। ਪਿਛਲਾ ਟਾਈਮ ਤਾਂ ਫਿਰ ਜ਼ਿਆਦਾ ਹੀ ਗਰਮੀ ਹੋ ਜਾਂਦੀ ਹੈ। ਆਹ ਟਾਈਮ ਸੈੱਟ ਆ ਮੌਸਮ, ਜਿਹਨੇ ਵੀ ਕੰਮ ਕੁਮ ਕਰਨੇ ਆ ਆਹ ਟਾਈਮ ਕਰ ਲਏ ਖੇਤ 'ਚ। ਗਿਆਰਾਂ ਬਾਰਾਂ ਵਜੇ ਤੱਕ ਵਧੀਆ ਕੰਮ ਹੋ ਜਾਂਦਾ, ਉਦੋਂ ਬਾਅਦ ਤਾਂ ਫਿਰ ਗਰਮੀ ਹੋ। ਆਹ ਖਾਲ 'ਚ ਆ ਗਿਆ ਪਾਣੀ, ਇੱਥੇ ਚੱਲੂ ਹੁਣ। ਉਧਰੋਂ ਫਿਰ ਸੱਜੇ ਮੁੜੂਗਾ, ਉਹ ਖਾਲ ਵਿੱਚ ਦੀ ਜਾਊ। ਬੱਦਲ ਦੇਖੋ ਪੂਰੇ ਘੈਂਟ ਆ, ਪੂਰਾ ਮੌਸਮ ਵਧੀਆ। ਸੂਰਜ ਹਜੇ ਨਿਕਲਿਆ ਨਹੀਂ, ਇਹੋ ਜਿਹਾ ਮੌਸਮ ਰਹੇ ਫੇਰ ਵਧੀਆ।
ਲਓ ਜੀ, ਇੰਨੇ ਪਾਣੀ ਉਧਰ ਪਹੁੰਚਦਾ, ਇੰਨੇ ਆਪਾਂ ਇੱਧਰ ਚੈੱਕ ਕਰਿਆ ਆਉਣੇ ਵੀ ਪਾਣੀ ਹੈਗਾ ਕਿ ਨਹੀਂ। ਆ ਵਿੱਚ ਵਿੱਚ ਝੰਡਾ ਰੋਗ ਹੈਗਾ ਕਿਤੇ ਕਿਤੇ, ਆਪਣੇ ਲਈ ਥੋੜੀ ਜ਼ਿਆਦਾ। ਉਹ ਦਵਾਈ ਲੈ ਕੇ ਆਉਣੇ ਆ, ਫੇਰ ਉਦੋਂ ਪਾਵਾਂਗੇ ਬਾਅਦ ਰੇ, ਕਿਉਂਕਿ ਹੁਣ ਲਾਸਟ ਹੀ ਆ, ਹੁਣ ਪਾ ਦਨੇ ਆ। ਇੰਨੇ ਪਾਣੀ ਫਿਰੂ, ਇੰਨੇ ਦੁਕਾਨ ਖੁੱਲ ਗਈ ਹੋਊ, ਫਿਰ ਆਪਾਂ ਲਿਆਉਣੇ ਆ ਜਾ ਕੇ। ਆ ਆਪਣੀ ਪੰਜਾਬ ਨੰਬਰ ਵਨ, ਉੱਪਰੋਂ ਪੀਲਕ ਜੀ ਫੜੀ ਆ ਇਹਨੇ। ਆਹ ਰੰਗ ਕਹਿੰਦੇ ਜੀਰੀ ਦਾ ਵਧੀਆ ਹੁੰਦਾ, ਬਿਮਾਰੀ ਨਹੀਂ ਕਹਿੰਦੇ ਫਿਰ ਛੇਤੀ ਪੈਂਦੀ। ਕਰੋ ਚੈੱਕ, ਹਾਂ ਚੈੱਕ ਕਰੋ, ਇਹ ਚ ਝੰਡਾ ਰੋਗ ਥੋੜਾ ਜਿਹਾ, ਇੰਨਾ ਜ਼ਿਆਦਾ ਵੀ ਨਹੀਂ, ਮਤਲਬ ਠੀਕ ਹੈ। ਹੁਣ ਆਪਾਂ ਦਵਾਈ ਲਿਆਉਣੇ ਆ। ਪਹਿਲਾਂ ਆਪਾਂ ਨੂੰ ਐ ਸੀ ਵੀ ਇੱਥੇ ਰੁਕ ਜੂਗਾ, ਪਰ ਥੋੜਾ ਜਿਹਾ ਵੱਧ ਰਿਹਾ ਇਹ। ਦਵਾਈ ਸਿੱਟ ਦਨੇ ਇਹ ਚ, ਹੋ ਜੂ ਸੈੱਟ। ਇਹ ਆਪਣੀ ਪੰਦਰਾਂ ਸੌ ਨੌ। ਲਓ ਜੀ, ਦਵਾਈ ਆਪਾਂ ਲੈ ਆਏ ਬਾਰਾਂ ਤਰੇਹਠ ਏਸਰ ਦੀ, ਫੰਗੀ ਸਾਈਡ ਆ ਇਹ, ਝੰਡੇ ਰੋਗ ਵਾਸਤੇ ਠੀਕ ਹੈ। ਅੱਧਾ ਕਿਲੋ ਦੀ ਪੈਕਿੰਗ, ਕਿੱਲੇ ਵਿੱਚ ਇਹ ਕਿਲੋ ਪੈ ਜਾਂਦੀ ਹੈ। ਹੁਣ ਇਹ ਅੱਧਾ ਕਿੱਲਾ, ਇਸ ਕਰਕੇ ਅੱਧਾ ਕਿਲੋ ਲੈ ਆਏ। ਇਹਨੂੰ ਪਾਵਾਂਗੇ ਰੇਹ ਦੇ ਵਿੱਚ ਮਿਕਸ ਕਰਕੇ। ਰੇਹ ਝੋਲੀ ਆਪਾਂ ਇਹਦੇ ਵਿੱਚ ਮਿਕਸ ਹੀ ਕਰ ਲੈਣੇ। ਰਿਜ਼ਲਟ ਦੇਖਾਂਗੇ ਫਿਰ ਇਹਦਾ, ਹੁਣ ਹਫ਼ਤੇ ਤੱਕ ਪਤਾ ਲੱਗ ਜੂਗਾ।
ਲਓ ਜੀ, ਰੇ ਖਿਲਰ ਗਿਆ। ਗਰਮੀ ਫਿਰ ਵੀ ਕਿੰਨੀ ਆ ਗਈ, ਨਾਲੇ ਵਧੀਆ ਹਵਾ ਚੱਲ ਰਹੀ ਹੈ। ਮੌਸਮ ਦਾ ਪਤਾ ਹੀ ਨਹੀਂ ਲੱਗਦਾ ਵੀ ਕੀ ਹੈ ਕੀ ਨਾ। ਹਵਾ ਚੱਲ ਰਹੀ ਹੈ ਫਿਰ ਵੀ ਬਹੁਤ ਗਰਮੀ ਆ ਗਈ। ਚਲੋ ਹੁਣ ਵੱਢੀਏ ਕੱਖ, ਕੱਖਾਂ ਦਾ ਨਿਬੇੜ ਦਈਏ ਪਹਿਲਾਂ। ਲਓ ਜੀ, ਵੱਢੀਏ ਕੱਖ। ਚਰੀ ਪੂਰੀ ਡਬਲ ਹੋ ਰਹੀ ਹੈ। ਲਓ ਜੀ, ਕੱਖ ਵੱਢੇ ਗਏ। ਹੁਣ ਕਰੇ ਜੀ ਮੋਟਰ ਬੰਦ। ਲਓ ਆਏ ਸੀ ਆਪਾਂ ਮੋਟਰ ਬੰਦ ਕਰਨ, ਪਰ ਲਾਈਟ ਪਹਿਲਾਂ ਹੀ ਭੱਜ ਗਈ। ਚਲੋ ਹੁਣ ਬਈਆ ਕੱਟ ਦਈਏ। ਹੁਣ ਖਾਈਏ ਇੱਕ ਅੱਧਾ ਅਮਰੂਦ। ਅਮਰੂਦ ਓਨੇ ਲੱਗੇ ਨਹੀਂ ਜਿੰਨੇ ਇਹਨੂੰ ਲੱਗਦੇ ਹੁੰਦੇ ਆ। ਕਾਰਨ ਕੀ ਹੈ ਵੀ ਮੀਂਹ ਨਹੀਂ ਪਿਆ। ਨਹੀਂ ਇਹ ਆਹ ਟਾਈਮ ਤਾਂ ਪੂਰਾ ਭਰਿਆ ਹੁੰਦਾ, ਹੁਣ ਲਗਭਗ ਟਾਵਾਂ ਟਾਵਾਂ ਜਾਂ ਕੋਈ। ਲਓ ਜੀ, ਸੂਰਜ ਪੂਰਾ ਕੈੜਾ ਨਿਕਲਿਆ ਆ। ਵਧੀਆ ਕੰਮ ਨਿਬੇੜਦੇ ਐਨ ਪੂਰਾ। ਦੇਖੋ, ਰੁਕ ਜਾਓ, ਐਨ ਪੂਰਾ ਚਮਕ ਰਿਹਾ, ਕੈੜੀ ਧੁੱਪ। ਪਹਿਲਾ ਮੌਸਮ ਦੇਖ ਲਓ ਕਿੰਨਾ ਵਧੀਆ ਸੀ ਦਸ ਕੁ ਮਿੰਟਾਂ 'ਚ, ਹੁਣ ਕਿਵੇਂ ਹੋ ਗਿਆ ਮੌਸਮ। ਹੁਣ ਇਹ ਪੂਰਾ ਦਿਨ ਅੱਗ ਲਾਊ।
ਤੇ ਉਹ ਗਾਂ ਗਾ ਦੇਖ, ਗਾਂ ਗਾ ਭਾਂ ਦਾ ਵੜਦਾ ਵਾ ਗਾਂ। ਹਾਂ। ਦੱਬ ਕੇ।
ਆਨੰਦ ਸਰੋਵਰ ਭਾਗਿਓ, ਸਗਲ ਮਨੋਰਥ ਪੂਰੇ। ਪਾਰ।
ਲਓ ਜੀ, ਖੇਡ ਕੇ ਆ ਗਏ ਆਪਾਂ। ਹਵਾ ਬਹੁਤ ਘੈਂਟ ਚੱਲ ਰਹੀ ਹੈ। ਸੋਚਿਆ ਵੀ ਉੱਪਰ ਹਵਾ ਲੈ ਲਈਏ, ਕਿਉਂਕਿ ਸਾਰਾ ਦਿਨ ਏਸੀ 'ਚ ਬਹਿ ਬਹਿ ਕੇ ਬੁਰਾ ਹਾਲ ਹੋ ਜਾਂਦਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਮਿਲਾਂਗੇ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ।